ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਧੰਨ ਗੁਰੂ ਨਾਨਕ ਸਟੋਰ ਮੋਹੀ ਤੋਂ ਅੱਜ ਫਿਰ ਤੋਂ ਤੁਹਾਡੇ ਲਈ ਇੱਕ ਨਵੀਂ ਆਫਰ ਲੈ ਕੇ ਆਇਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੋ ਤੁਸੀਂ ਵੀਡੀਓ ਨੂੰ ਇੰਨਾ ਪਿਆਰ ਕਰਦੇ ਹੋ। ਸੋ ਆਫਰ ਕੀ ਆ? ਆਫਰ ਹੁਣ ਤੁਹਾਨੂੰ ਦੱਸਦੇ ਆ, ਬਹੁਤ ਵਧੀਆ ਘਰ ਦੇ ਵਿੱਚ ਡੇਲੀ ਰੂਟੀਨ ਦੇ ਵਿੱਚ ਯੂਜ਼ ਹੋਣ ਵਾਲੀ ਆਈਟਮ, ਮਾਰੀਓ ਕੰਪਨੀ ਦਾ ਰਸ ਆ, ਵੱਡੀ ਪੈਕਿੰਗ ਆ, ਕੁਆਲਿਟੀ ਇੱਕ ਨੰਬਰ ਆ। ਇਹਦੇ ਬਾਰੇ ਦੱਸਣ ਦੀ ਕੋਈ ਲੋੜ ਨਹੀਂ ਬਾਹਲੀ, ਕਿਉਂਕਿ ਤੁਸੀਂ ਹਰ ਇੱਕ ਨੇ ਇਹ ਵਰਤਿਆ ਹੀ ਹੋਊਗਾ। ਪੂਰੀ ਟੌਪ ਦੀ ਕੁਆਲਿਟੀ ਆ, ਵੱਡੀ ਪੈਕਿੰਗ ਆ। ਆਉਣ ਵਾਲੀ ਇਕੱਤੀ ਦਸੰਬਰ ਤੱਕ ਕੋਈ ਵੀ ਗਾਹਕ ਆਪਣੇ ਕੋਲੇ ਇਸ ਦੇ ਤਿੰਨ ਪੈਕਟ ਲਏਗਾ। ਤੁਸੀਂ ਤਿੰਨ ਪੈਕਟ ਲੈਣੇ ਆ, ਤਿੰਨਾਂ ਪੈਕਟਾਂ ਦੇ ਨਾਲ ਮਾਰੀਓ ਕੰਪਨੀ ਦਾ ਹੀ ਰਸ ਆ, ਛੋਟਾ ਪੈਕਿੰਗ ਆ, ਇਹ ਦੋ ਪੈਕਟ ਬਿਲਕੁਲ ਹੀ ਫ੍ਰੀ ਆ। ਤੁਸੀਂ ਤਿੰਨ ਪੈਕਟ ਰਸ ਦੇ ਵੱਡੇ ਲੈਣੇ ਆ, ਤਿੰਨ ਪੈਕਟ ਰਸ ਦੇ ਨਾਲ ਦੋ ਪੈਕਟ ਛੋਟੇ ਬਿਲਕੁਲ ਹੀ ਫ੍ਰੀ ਆ। ਸੋ ਇਹ ਆਫਰ ਆਉਣ ਵਾਲੀ ਇਕੱਤੀ ਦਸੰਬਰ ਤੱਕ ਰਹੇਗੀ। ਸੋ ਇਕੱਤੀ ਦਸੰਬਰ ਤੱਕ ਇਸ ਆਫਰ ਦਾ ਵੱਧ ਤੋਂ ਵੱਧ ਫਾਇਦਾ ਤੁਸੀਂ ਜ਼ਰੂਰ ਲਿਓ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਵੀ ਦੋਸਤ ਮਿੱਤਰਾਂ ਦਾ ਫਾਇਦਾ ਹੋ ਸਕੇ, ਤੇ ਨਵੀਆਂ-ਨਵੀਆਂ ਇਦਾਂ ਦੀਆਂ ਅਪਡੇਟਾਂ ਦੇ ਲਈ ਆਪਣੇ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।